ਪ੍ਰਦਰਸ਼ਨ ਹੋ ਰਿਹਾ ਕਿ ਤਿੰਨੋਂ ਜਥੇਦਾਰਾਂ ਦੀ ਵਾਪਸੀ ਬਹਾਲੀ ਕਰੋ। ਅੰਦਰ ਇੱਕ ਏਜੰਡਾ ਆਇਆ ਕਿ ਜੀ ਬਿਆਲੀਆਂ ਨੇ ਦਸਤਖਤ ਕਰਕੇ ਦਿੱਤਾ ਕਿ ਇਸ ਏਜੰਡੇ ਤੇ ਚਰਚਾ ਕਰੋ ਬਕਾਇਦਾ ਤੌਰ ਤੇ ਜੀ, ਕਿ ਜਥੇਦਾਰਾਂ ਦੀ ਮੁੜ ਕੇ ਬਹਾਲੀ ਕੀਤੀ ਜਾਵੇ, ਹੈ ਨਾ। ਸਾਡੇ ਕੋਲ ਬਿਆਲੀ ਮੈਂਬਰਾਂ ਦੇ ਦਸਤਖਤ ਨੇ, ਹੋਰ ਵੱਧ ਵੀ ਨੇ, ਤੁਸੀਂ ਏਜੰਡਾ ਲਿਆਓ। ਕਹਿੰਦੇ ਜੀ ਉਸ ਦੇ ਉੱਤੇ ਗੱਲ ਨਹੀਂ ਬਣੀ ਤੇ ਨਤੀਜਾ ਕਹਿੰਦੇ ਜੀ ਬਾਈਕਾਟ ਹੋ ਗਿਆ। ਵਿਰੋਧੀ ਧੜੇ ਨੇ ਬਾਈਕਾਟ ਕੀਤਾ। ਚਿੱਠੀ ਦਿੱਤੀ ਗਈ ਸੀ ਬਿਆਲੀਆਂ ਦੀ, ਬਾਈਕਾਟ ਕਰਨ ਲੱਗੇ ਗਿਣਤੀ ਰਹਿ ਗਈ ਦਸ ਗਿਆਰਾਂ। ਬੀਬੀ ਜਗੀਰ ਕੌਰ ਵੀ ਸੀ ਬਾਈਕਾਟ ਕਰਨ ਵਾਲਾ ਚ, ਸੁਖਦੇਵ ਸਿੰਘ ਭੌਰ ਵੀ ਸੀ, ਮੈਂ ਭਾਈ ਮਨਜੀਤ ਸਿੰਘ ਵੀ ਸੀ, ਬੀਬੀ ਕਿਰਨਜੋਤ ਕੌਰ ਵੀ ਸੀ ਤੇ ਹੋਰ ਵੀ ਸੀਗੇ ਮੈਂਬਰ। ਪਰ ਇਹੀ ਟੀਮ ਨੇ ਦਮ ਭਰਿਆ ਸੀ ਕਿ ਅਸੀਂ ਬਿਆਲੀ ਮੈਂਬਰਾਂ ਦੀ ਚਿੱਠੀ ਦਿੱਤੀ ਹੈ। ਫਿਰ ਗੜਬੜ ਕਿੱਥੇ ਹੋਈ? ਜੇ ਸਿਧਾਂਤ ਅਨੁਸਾਰ ਹੈ, ਜੇ ਪਰੰਪਰਾ ਅਨੁਸਾਰ ਹੈ, ਫਿਰ ਕੀ ਐਸਜੀਪੀਸੀ ਦੇ ਮੈਂਬਰ ਆਪਣਾ ਸਿਧਾਂਤ ਤੇ ਆਪਣੀ ਪਰੰਪਰਾ ਗਵਾ ਚੁੱਕੇ ਨੇ? ਕੀ ਉਹ ਆਪਣੀ ਅਖਲਾਕੀ ਫਰਜ਼ ਤੋਂ ਪਿਛਾਂਹ ਹਟ ਗਏ ਨੇ? ਜਾਂ ਇਹ ਰਾਜਨੀਤਿਕ ਪੈਂਤੜੇਬਾਜ਼ੀ ਹੈ ਜਿਹਦੇ ਵਿੱਚ ਇੱਕ ਧੜਾ ਕਹਿੰਦਾ ਸਾਨੂੰ ਮੈਨੇਜਮੈਂਟ ਕਰਨੀ ਆਉਂਦੀ, ਅਸੀਂ ਮੈਨੇਜ ਕਰ ਲਿਆ? ਕੀ ਇਹ ਮੈਨੇਜਮੈਂਟ ਹੈ? ਇੱਕ ਸੌ ਇਕਾਨਵੇਂ ਮੈਂਬਰਾਂ ਦਾ ਇਹ ਹਾਊਸ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਚੋਣ ਨਹੀਂ ਹੁੰਦੀ। ਕਿੱਥੇ ਬਚਿਆ ਸੰਵਿਧਾਨ? ਕਿੱਥੇ ਬਚੀ ਨਿਯਮਾਵਲੀ? ਕਿੱਥੇ ਬਚਿਆ ਸਿਸਟਮ? ਚੌਦਾਂ ਵਰ੍ਹਿਆਂ ਤੋਂ ਉਹੀ ਮੈਂਬਰ ਤੁਰੇ ਆਉਂਦੇ ਨੇ ਜਿਨ੍ਹਾਂ ਚੋਂ ਇਕੱਤੀ ਚਲੇ ਗਏ ਇਸ ਦੁਨੀਆ ਚੋਂ, ਚਾਰ ਅਸਤੀਫਾ ਦੇ ਗਏ, ਸਿੰਘ ਸਾਹਿਬ ਨਹੀਂ ਆਏ ਕੋਈ ਵੀ। ਜਿਹੜੇ ਹਟਾਏ ਗਏ ਉਹਨਾਂ ਨੂੰ ਤਾਂ ਆਉਣਾ ਕੀ ਸੀ, ਜਿਹੜੇ ਲਾਏ ਉਹ ਆਏ ਨਹੀਂ। ਤੇ ਖੁਦ ਜਥੇਦਾਰ ਗਿਆਨੀ ਰਘਵੀਰ ਸਿੰਘ ਹੋਰੀ ਜਿਹੜੇ ਹੁਣ ਬਤੌਰ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ, ਉਹ ਵੀ ਆਪ ਨਹੀਂ ਆਏ। ਉਹਨਾਂ ਨੇ ਜਿਹੜੇ ਉਹਨਾਂ ਤੋਂ ਬਾਅਦ ਸੇਵਾ ਕਰਦੇ ਨੇ, ਮਤਲਬ ਉਹਨਾਂ ਦੇ ਨਾਲ ਸੇਵਾ ਨਿਭਾਉਂਦੇ ਨੇ ਗਿਆਨੀ ਅਮਰਜੀਤ ਸਿੰਘ ਜੀ, ਉਹਨਾਂ ਨੂੰ ਕਿਹਾ, ਉਹ ਉਹ ਹਾਜ਼ਰ ਹੋਏ। ਸੋ ਸਿੰਘ ਸਾਹਿਬ ਵੀ ਨਹੀਂ ਆਏ। ਸੋ ਇੱਕ ਸੌ ਇਕਿਆਨਵੇਂ ਦੇ ਵਿੱਚੋਂ ਇੱਕ ਸੌ ਪਚਾਸੀ ਮੈਂਬਰ ਉਹ ਨੇ ਜਿਹੜੇ ਵੋਟਾਂ ਪਾ ਕੇ ਜਿੱਤ ਕੇ ਆਏ ਨੇ। ਉਹਨਾਂ ਦੇ ਵਿੱਚੋਂ ਇਕੱਤੀਆਂ ਦਾ ਅਕਾਲ ਚਲਾਣਾ ਹੋ ਗਿਆ, ਚਾਰ ਅਸਤੀਫਾ ਦੇ ਗਏ, ਪਿੱਛੇ ਬਚੇ ਡੇਢ ਸੌ ਮੈਂਬਰ। ਡੇਢ ਸੌ ਮੈਂਬਰਾਂ ਦੇ ਵਿੱਚੋਂ ਅੱਜ ਇੱਕ ਸੌ ਤੇਈ ਦੇ ਕਰੀਬ ਮੈਂਬਰ ਹਾਜ਼ਰ ਸੀ ਤੇ ਇੱਕ ਸੌ ਤੇਈਆਂ ਦੇ ਵਿੱਚੋਂ ਕਹਿੰਦੇ ਇੱਕ ਸੌ ਗਿਆਰਾਂ ਜਾਂ ਬਾਰਾਂ ਮੈਂਬਰ ਸਿੱਧੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਪੱਖ 'ਚ ਭੁਗਤੇ ਰਹੇ। ਪਿਛਲੀ ਵਾਰ ਧਾਮੀ ਸਾਹਿਬ ਨੂੰ ਇੱਕ ਸੌ ਛੇ ਵੋਟਾਂ ਪਈਆਂ ਸੀ, ਇਸ ਵਾਰ ਉਹਨਾਂ ਦੀਆਂ ਵੋਟਾਂ ਜੇ ਵੱਧ ਕੇ ਇੱਕ ਸੌ ਗਿਆਰਾਂ ਵਾਰ। ਵੈਸੇ ਪ੍ਰਧਾਨਗੀ ਦੀ ਚੋਣ ਤਾਂ ਨਹੀਂ ਹੈ, ਪਰ ਉਧਰ ਧੜਾ ਖੜਨ ਵਾਲੀ ਕੀ ਇੰਨੀ ਜ਼ਿਆਦੇ ਤਿਆਰੀ ਕੀਤੀ ਗਈ ਜਾਂ ਇੰਨੀ ਜ਼ਿਆਦੇ ਮਕਬੂਲੀਅਤ ਹੋ ਗਈ? ਸੋ ਇਹ ਇਹ ਪਹਿਲੂ ਅਹਿਮ ਹੈ। ਸੋ ਕਹਿੰਦੇ ਜੀ ਇੱਕ ਸੌ ਤੇਈ ਮੈਂਬਰ ਜਿਹੜੇ ਹਾਜ਼ਰ ਸੀ, ਉਹਨਾਂ ਚੋਂ ਇੱਕ ਸੌ ਗਿਆਰਾਂ ਜਾਂ ਬਾਰਾਂ ਮੈਂਬਰ ਸਿੱਧੇ ਧਾਮੀ ਜੀ ਦੇ ਹੱਕ 'ਚ ਭੁਗਤੇ। ਫਿਰ ਜਿਹੜਾ ਬਾਗੀ ਧੜਾ ਹੈ ਜਾਂ ਜਿਹੜਾ ਕਹਿੰਦਾ ਸੀ ਸਿਧਾਂਤਵਾਦੀ ਧੜਾ ਹੈ, ਸਾਡੇ ਕੋਲ ਬਿਆਲੀ ਮੈਂਬਰਾਂ ਵਾਲੀ ਚਿੱਠੀ ਸੀ ਤੇ ਸਾਨੂੰ ਕੁਝ ਨੇ ਕਿਹਾ ਕਿ ਅਸੀਂ ਦਸਤਖਤ ਤਾਂ ਨਹੀਂ ਕਰਨੇ, ਅੰਦਰ ਤੁਹਾਡੇ ਨਾਲ ਖੜਾਂਗੇ, ਉਹਨਾਂ ਦੇ ਹਿੱਸੇ ਗਿਆਰਾਂ ਜਾਂ ਬਾਰਾਂ ਮੈਂਬਰ ਕਿਉਂ ਰਹਿ ਗਏ? ਸਵਾਲ ਤਾਂ ਰਹੂਗਾ ਜਨਾਬ।
ਬੀਬੀ ਜਗੀਰ ਕੌਰ ਨੂੰ ਕਿਸੇ ਸਮੇਂ ਬਿਆਲੀ ਵੋਟਾਂ ਪੈਂਦੀਆਂ ਤੇ ਪਿਛਲੀ ਵਾਰ ਘਟ ਕੇ ਸਤਾਰਾਂ ਰਹਿ ਜਾਂਦੀਆਂ, ਤੇ ਇਸ ਵਾਰ ਉਹਨਾਂ ਕੋਲ ਬਾਰਾਂ ਜਾਂ ਗਿਆਰਾਂ ਰਹਿ ਗਏ। ਇਹ ਗਿਣਤੀ ਘਟ ਰਹੀ ਹੈ। ਇੱਕ ਪਾਸੇ ਕੌਮ ਮੂਹਰੇ ਕਹਿੰਦੇ ਚੁਣੌਤੀਆਂ ਖੜੀਆਂ ਹੈ, ਦੋ ਦਸੰਬਰ ਵਾਲੇ ਫੈਸਲਿਆਂ ਨੂੰ ਅਮਲੀ ਰੂਪ ਪਹਿਨਾਉਣ ਦੇ ਲਈ, ਜਥੇਦਾਰ ਸਾਹਿਬਾਨ ਦੇ ਉਸ ਰੁਤਬੇ ਨੂੰ ਬਹਾਲ ਕਰਨ ਦੇ ਲਈ ਸੰਘਰਸ਼ ਚੱਲ ਰਿਹਾ, ਪੰਜ ਮੈਂਬਰੀ ਕਮੇਟੀ ਦੀ ਭਰਤੀ ਮੁਹਿੰਮ ਨੂੰ ਹੁਲਾਰਾ ਮਿਲ ਰਿਹਾ, ਤੇ ਇੱਧਰ ਸੁਖਬੀਰ ਬਾਦਲ ਤੇ ਉਹਨਾਂ ਦੇ ਧੜੇ ਦੀ ਮੈਨੇਜਮੈਂਟ ਕਾਮਯਾਬ ਹੋ ਰਹੀ ਹੈ। ਕੀ ਇਹ ਮੈਨੇਜਮੈਂਟ ਐਸਜੀਪੀਸੀ ਤੱਕ ਹੀ ਹੈ ਜਾਂ ਇਹ ਮੈਨੇਜਮੈਂਟ ਇਹ ਤੋਂ ਅੱਗੇ ਵੀ ਕੰਮ ਆਈ? ਚਲੋ, ਇਹਦੇ ਨਾਲ ਨਾਲ ਬਾਹਰ ਪ੍ਰਦਰਸ਼ਨ ਹੁੰਦਾ ਇੱਕ ਬਕਾਇਦਾ ਤੌਰ ਤੇ, ਨਿਹੰਗ ਜਥੇਬੰਦੀਆਂ ਵਧਦੀਆਂ ਨੇ ਅੱਗੇ, ਬਾਬਾ ਧੂਮਾ ਹੋਰੀ ਵਧਦੇ ਨੇ, ਨਾਲ ਹੋਰ ਸਿੱਖ ਸੰਪਰਦਾਵਾਂ ਨੇ, ਸਿੱਖ ਸੰਗਤ ਹੈ ਵੱਡੀ ਗਿਣਤੀ ਦੇ ਵਿੱਚ, ਔਰ ਇਕੱਠ ਪੂਰਾ, ਹੱਥਾਂ 'ਚ ਮਤਲਬ ਕਿ ਫੜੇ ਹੋਏ ਨੇ ਨਿਸ਼ਾਨ, ਨਿਸ਼ਾਨ ਸਾਹਿਬ ਜਿਹਨਾਂ ਨੂੰ ਆਪਾਂ ਕਹਿ ਸਕਦੇ ਹਾਂ, ਹੈ ਨਾ, ਸੋ ਕੇਸਰੀ ਝੰਡੇ ਨੇ ਹੱਥਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਤੇ ਉਹ ਸਾਰਾ ਕੁਝ ਨਾਲ ਹੈ ਤੇ ਨਾਲ ਨਾਮ ਵੀ ਜਪ ਰਹੇ ਨੇ, ਤੇ ਬੈਰੀਗੇਟ ਮੂਹਰੇ ਲੱਗੇ ਹੋਏ ਨੇ। ਅਨਾਉਂਸਮੈਂਟ ਹੁੰਦੀ ਹੈ ਕਿ ਪ੍ਰਸ਼ਾਸਨ ਨੂੰ ਬੇਨਤੀ ਹੈ ਬੈਰੀਗੇਟ ਹਟਾ ਲਓ। ਬੈਰੀਗੇਟ ਹਟੇ, ਕੁਝ ਸੰਗਤ ਨੇ ਧੂਹ ਕੇ ਪਰੇ ਕੀਤੇ, ਕੁਝ ਪੁਲਿਸ ਵਾਲਿਆਂ ਨੇ ਆਪੇ ਪਰੇ ਕਰ ਦਿੱਤੇ। ਤੇ ਪਰ ਬੇਸ਼ੱਕ ਇਕੱਤਰਤਾ ਪੱਖੋਂ, ਗਿਣਤੀ ਪੱਖੋਂ ਉੱਥੇ ਭਾਸ਼ਣਬਾਜ਼ੀ ਹੋ ਰਹੀ ਹੈ, ਉੱਥੇ ਜਥੇਦਾਰਾਂ ਦੀ ਬਹਾਲੀ ਦੇ ਮੁੱਦੇ ਤੇ ਅਕਾਲੀ ਦਲ ਪ੍ਰਤੀ, ਸੁਖਬੀਰ ਬਾਦਲ ਪ੍ਰਤੀ ਜਾਂ ਐਸਜੀਪੀਸੀ ਪ੍ਰਤੀ ਭਾਸ਼ਣਬਾਜ਼ੀ ਹੋ ਰਹੀ ਹੈ। ਸੋ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਲਈ ਚੁਣੌਤੀ ਤਾਂ ਬਣਿਆ ਇਹ ਸਾਰਾ ਪ੍ਰਦਰਸ਼ਨ ਜਾਂ ਅੰਦਰ ਹਾਊਸ ਵੀ, ਪਰ ਉਹਨਾਂ ਨੂੰ ਬਜਟ ਪਾਸ ਕਰਾਉਣ ਲੱਗਿਆਂ ਜਾਂ ਕਿ ਜਥੇਦਾਰਾਂ ਦੀ ਨਿਯੁਕਤੀ ਲਈ ਜੀ ਹੁਣ ਨਿਯਮ ਬਣਨਗੇ ਜੀ, ਹੁਣ ਕਮੇਟੀ ਬਣੂਗੀ, ਇਸ ਮਤਿਆਂ ਨੂੰ ਪਾਸ ਕਰਾਉਣ ਲੱਗਿਆਂ ਕੋਈ ਮੁਸ਼ਕਲ ਨਹੀਂ ਹੈ। ਇਸ ਲਈ ਫਿਰ ਬਾਈਕਾਟ ਕਰਨਾ ਪੈ ਗਿਆ ਗਿਆਰਾਂ ਬਾਰਾਂ ਮੈਂਬਰਾਂ ਨੂੰ। ਪਰ ਪੰਥਕ ਧਿਰਾਂ, ਚਾਹੇ ਉਹ ਬਾਈਕਾਟ ਕਰਨ ਵਾਲੀਆਂ ਧਿਰਾਂ ਸੀ, ਚਾਹੇ ਉਹ ਬਾਹਰ ਬਾਦਲ ਧਿਰ ਤੋਂ ਉਲਟ ਖੜੇ ਮੈਂਬਰ ਨੇ, ਚਾਹੇ ਬਾਦਲ ਧਿਰ ਵਾਲੇ ਮੈਂਬਰ ਨੇ, ਚਾਹੇ ਬਾਦਲ ਧਿਰ ਦੇ ਸਮਰਥਕ ਨੇ, ਚਾਹੇ ਵਿਰੋਧ 'ਚ ਨੇ, ਬਹੁ ਗਿਣਤੀ ਪੰਥਕ ਧਿਰਾਂ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਧਿਰਾਂ ਜਾਂ ਗੁਰੂ ਨੂੰ ਗੁਰੂ ਰੂਪ ਚ ਮੰਨਣ ਵਾਲੀਆਂ ਧਿਰਾਂ ਨਹੀਂ ਚਾਹੁੰਦੀਆਂ ਸੀਗੀਆਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ, ਸ਼੍ਰੀ ਦਰਬਾਰ ਸਾਹਿਬ ਦੇ ਉਸ ਗਲਿਆਰੇ ਦੇ ਵਿੱਚ, ਉਸ ਚੁਗਿਰਦੇ ਦੇ ਬਾਹਰ ਧਰਨੇ ਪ੍ਰਦਰਸ਼ਨ ਹੋਣ। ਇਹ ਸ਼ੋਭਦਾ ਨਹੀਂ ਹੈ। ਸੋ ਉਸ ਨੂੰ ਲੈ ਕੇ ਕਹਿੰਦੇ ਕਈਆਂ ਨੇ ਫਿਕਰ ਪ੍ਰਗਟਾਇਆ ਤੇ ਕਈਆਂ ਨੇ ਇਹ ਵੀ ਸਵਾਲ ਖੜਾ ਕੀਤਾ ਕਿ ਇਹਦੇ ਪਿੱਛੇ ਲੈ ਦੇ ਕੇ ਸਿੱਧਾ ਡਿਜ਼ਾਈਨ ਬੀਜੇਪੀ ਦਾ ਹੈ। ਤੇ ਜੇ ਬੀਜੇਪੀ ਇਹ ਕੁਝ ਕਰਵਾ ਰਹੀ ਹੈ ਕਹਿੰਦੇ ਫਿਰ ਫਿਕਰ ਹੈਗਾ। ਸੋ ਚਲੋ ਜੀ, ਅਜੇ ਤਾਂ ਅਸਲੀ ਜਦੋਂ ਪ੍ਰਕਿਰਿਆ ਆਊਗੀ ਨਾ ਰਾਜਨੀਤਿਕ, ਵੋਟ ਰਾਜਨੀਤਿਕ ਦੀ ਪ੍ਰਕਿਰਿਆ, ਉੱਥੇ ਦੇਖਣ ਵਾਲੀ ਗੱਲ ਹੋਊਗੀ। ਇਸ ਪ੍ਰਕਿਰਿਆ ਦੇ ਵਿੱਚ, ਐਸਜੀਪੀਸੀ ਵਾਲੀ ਪ੍ਰਕਿਰਿਆ ਦੇ ਵਿੱਚ ਇੱਕ ਵਾਰ ਫਿਰ ਬਾਦਲ ਧਿਰ ਆਪਣੇ ਆਪ ਨੂੰ ਪਾਸ ਹੋਇਆ ਮਹਿਸੂਸ ਕਰਦੀ ਹੈ। ਸੋ ਬਜਟ ਵੀ ਪਾਸ ਤੇ ਸੁਖਬੀਰ ਸਿੰਘ ਬਾਦਲ ਦੀ ਮੈਨੇਜਮੈਂਟ ਵੀ ਪਾਸ।